ਕਹਿੰਦੇ ਅਸੀਂ ਜਗ੍ਹਾ ਵੇਚ ਕੇ ਨਾ ਬਈ ਹਿੱਸੇ ਪਾ ਲੈਂਦੇ ਆ।
ਹੂੰ ਹੂੰ
ਉਹ ਕਹਿੰਦੇ ਚਲੋ ਠੀਕ ਆ, ਉਹਨਾਂ ਨੇ ਸਾਈਨ ਕਰਤੇ ਜੀ, ਧੋਖੇ ਨਾਲ ਕਰਾ ਲਏ ਜੀ।
ਹੂੰ
ਇਹੋ ਜਿਹਾ ਕੁਛ ਨਹੀਂ ਕਿਹਾ ਜੀ।
ਹੂੰ
ਫਿਰ ਹੁਣ ਜਦੋਂ ਘਰੇ ਜਾਂਦੇ ਆ ਜੀ, ਕੁੱਟਮਾਰ ਕਰਦੇ ਆ ਜੀ, ਬਈ ਤੈਨੂੰ ਹਿੱਸਾ ਹੁੱਸਾ ਕੁਛ ਨਹੀਂ ਦੇਣਾ, ਬਈ ਤੂੰ ਆਪੇ ਵੇਖ, ਅਸੀਂ ਕੋਰਟ 'ਚ ਨਿਬੜਾਂਗੇ ਤੈਨੂੰ।
ਹੂੰ ਹੂੰ
ਘਰੇ ਆਉਣ ਜਾਣ ਦੇਤਾ ਜੀ, ਬਈ ਤੂੰ ਘਰੇ ਆਇਆ ਜਾਇਆ ਕਰ, ਹਨਾ, ਮਿਲਣ ਵਰਤਨ ਰੱਖ। ਅਸੀਂ ਉਹਨਾਂ ਨੂੰ ਦਰਖਾਸਤ ਦਿੱਤੀ ਸੀ ਬਈ ਸਾਡੇ ਇਹਨੇ ਕੁੱਟਮਾਰ ਹੋਈ ਆ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਹੂੰ
ਸਮਝੌਤਾ ਚੱਲ ਉਹਨਾਂ ਨੇ ਰਲ ਕੇ ਪੈਸੇ ਕਢਾ ਕੇ ਤੇ ਇਹਨਾਂ ਨੂੰ ਕਹਿੰਦੇ ਬਈ ਉਹਨਾਂ ਨੇ ਗੱਡੀ ਸਟਾਰਟ ਕੀਤੀ, ਇਹਨੂੰ ਧੱਕਾ ਮਾਰ ਕੇ ਸੱਟ ਗਏ, ਪੈਸੇ ਲੈ ਗਏ।
ਹੂੰ
ਇਹਨਾਂ ਨੇ ਨਾ ਕੀ ਆ ਸੋਮਵਾਰ ਪਰਚੀ ਕੱਟਤੀ ਜੀ, ਮੈਡੀਕਲ ਇਹਨਾਂ ਨੇ ਕੀਤਾ ਨਹੀਂ, ਮੰਗਲਵਾਰ ਛੁੱਟੀ ਆ ਗਈ, ਬੁੱਧਵਾਰ ਇਹਨਾਂ ਨੇ ਦਾਖਲ ਕਰ ਲਿਆ ਜੀ।
ਹੂੰ ਹੂੰ ਅੱਛਾ, ਰਹੇ ਹੋ ਤੁਸੀਂ ਅੱਜ ਰਿਸ਼ਤਿਆਂ ਦੇ ਵੀ ਸਵਾਲ ਖੜੇ ਹੋਏ ਨਜ਼ਰ ਆ ਰਹੇ ਨੇ। ਭਰਾ ਨੇ ਹੀ ਭੈਣ ਦੇ ਨਾਲ ਕੀਤਾ ਧੋਖਾ। ਮਾਮਲਾ ਜਾਣ ਲੈਂਦੇ ਆ, ਉਹਨਾਂ ਦੇ ਹਸਬੰਡ ਮੇਰੇ ਨਾਲ ਮੌਜੂਦ ਨੇ। ਅਹ, ਕੀ ਨਾਮ ਹੈ ਤੁਹਾਡਾ, ਅਹ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਮਾਮਲਾ ਹੋਇਆ ਕੀ ਹੈ?
ਗੁਰਦੀਪ ਸਿੰਘ ਜੀ, ਤਾਜਪੁਰ ਰੋਡ ਜੇਲ੍ਹ ਕੋਲੇ ਰਹਿਣ ਵਾਲਾ ਜੀ।
ਅੱਛਾ ਜੀ। ਹੂੰ
ਮਾਮਲਾ ਇੱਦਾਂ ਜੀ, ਅ, ਜਗ੍ਹਾ ਦਾ ਰੌਲਾ ਸੀ ਜੀ।
ਹੂੰ ਅੱਛਾ।
ਜਗ੍ਹਾ ਮੇਰੀ ਵਾਈਫ ਦੇ ਨਾਂ 'ਤੇ ਸੀ।
ਅੱਛਾ।
ਉਹਨਾਂ ਨੇ ਮਤਲਬ ਕਹਿੰਦੇ ਅਸੀਂ ਜਗ੍ਹਾ ਵੇਚ ਕੇ ਨਾ ਬਈ ਹਿੱਸੇ ਪਾ ਲੈਂਦੇ ਆ।
ਹੂੰ ਹੂੰ
ਉਹ ਕਹਿੰਦੇ ਚਲੋ ਠੀਕ ਆ, ਉਹਨਾਂ ਨੇ ਸਾਈਨ ਕਰਤੇ ਜੀ, ਧੋਖੇ ਨਾਲ ਕਰਾ ਲਏ ਜੀ, ਬਈ ਤੁਹਾਨੂੰ ਪੈਸੇ ਦੇ ਦਿੰਦੇ ਆ, ਜਿਹੜਾ ਪੰਜ ਸੱਤ ਲੱਖ ਰੁਪਈਆ ਹੈਗਾ ਜੀ।
ਹੂੰ ਹੂੰ ਹੂੰ
ਧੋਖੇ ਨਾਲ ਸਾਈਨ ਕਰਾ ਤੇ ਦਸ ਵੀਹ ਹਜ਼ਾਰ ਰੁਪਈਆ ਦੇ ਕੇ ਉਹਨਾਂ ਨੇ ਤੋਰਤਾ ਜੀ। ਕਹਿੰਦੇ ਅਸੀਂ ਪੰਜਾਂ ਛੇਆਂ ਦਿਨਾਂ ਨੂੰ ਪੈਸੇ ਪਾਵਾਂਗੇ।
ਹੂੰ ਹੂੰ
ਉਦੋਂ ਮੁੜ ਕੇ ਲਾਰੇ 'ਤੇ ਲਾਰਾ ਲਾਉਂਦੇ ਪਏ ਆ ਜੀ।
ਹੂੰ
ਫਿਰ ਇਹ ਘਰੇ ਜਾਂਦੇ ਰਹੇ ਆ, ਬਈ ਮੈਂ ਦੁਖੀ ਆ, ਬਈ ਮੈਂ ਇਲਾਜ ਤੋਂ ਬੈਠੀ ਹੋਈ ਆ। ਇਹਨਾਂ ਨੇ ਕੋਈ ਸੁਣ ਸੁਣਵਾਈ ਕੁਛ ਨਹੀਂ ਕੀਤਾ ਜੀ, ਬਈ ਸਾਡੀ ਕੁੜੀ ਆ, ਅਸੀਂ ਬਈ ਇਲਾ- ਇਲਾਜ ਕਰਾਈਏ ਇਹਦਾ, ਇਹੋ ਜਿਹਾ ਕੁਛ ਨਹੀਂ ਕਿਹਾ ਜੀ।
ਹੂੰ ਹੂੰ
ਫਿਰ ਹੁਣ ਜਦੋਂ ਘਰੇ ਜਾਂਦੇ ਆ ਜੀ, ਕੁੱਟਮਾਰ ਕਰਦੇ ਆ ਜੀ, ਬਈ ਤੈਨੂੰ ਹਿੱਸਾ ਹੁੱਸਾ ਕੁਛ ਨਹੀਂ ਦੇਣਾ, ਬਈ ਤੂੰ ਆਪੇ ਵੇਖ, ਅਸੀਂ ਕੋਰਟ 'ਚ ਨਿਬੜਾਂਗੇ ਤੈਨੂੰ।
ਹੂੰ ਹੂੰ ਹੂੰ। ਨਹੀਂ, ਜੇ ਜੇ ਜ਼ਿਆਦਾ ਦਾ ਮਾਮਲਾ ਹੋਵੇ ਫਿਰ ਤੁਸੀਂ ਘਰ ਕਿਉਂ ਭੇਜ ਰਹੇ ਹੋ?
ਘਰ ਤਾਂ ਭੇਜਦੇ ਪਏ ਆ ਜੀ, ਉਹ ਫੋਨ ਕਰਕੇ ਕਹਿੰਦੇ ਇਕੱਲੀ ਆਇਆ ਕਰ, ਕਿਸੇ ਨੂੰ ਨਾਲ ਨਾ ਲੈ ਕੇ ਆਇਆ ਕਰ।
ਹੂੰ ਨਹੀਂ ਨਹੀਂ, ਅ, ਇਕੱਲੀ ਤਾਂ ਆਵੇ ਕਿ ਕਿ ਕੁ- ਕੁੱਟਮਾਰ ਕਰ ਸਕਣ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਜੀ, ਇਹ ਚਾਹੁੰਦੇ ਤਾਂ ਇਹੀ ਆ ਜੀ ਇਕੱਲੇ ਅਸੀਂ ਦਬਾ।
ਹੈਂ? ਕਿੰਨੀ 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 ਕੁ ਜ਼ਿਆਦਾ ਦਾ ਰੌਲਾ ਸੀਗਾ?
ਜਗ੍ਹਾ ਦਸ ਮਰਲੇ ਜਗ੍ਹਾ ਜੀ, ਪੈਂਤੀ ਚਾਲੀ ਲੱਖ ਦਾ ਮਾਮਲਾ ਜੀ।
ਦਸ ਮਰਲੇ ਚ ਮਾਮਲਾ ਹੈ, ਠੀਕ ਹੈ।
ਹਾਂਜੀ,
ਇਹ ਇਹ ਜਗ੍ਹਾ ਇਹ ਇਹਨਾਂ ਦੇ ਪਿਤਾ ਜਾਂ ਮਾਤਾ ਜਾਂ ਕਿਸੇ ਅ, ਅ, ਪੁਸ਼ਤਾ?
ਇਹ ਪਿਤਾ ਨੇ ਦਿੱਤੀ ਸੀ ਜੀ। ਪਿ- ਹਾਂ, ਪਿਤਾ ਨੂੰ ਜਿਹੜਾ ਪਿਤਾ ਹੈਗਾ ਸੀ ਉਹਨੂੰ ਬਾਹਰ ਬੂਰ ਕੱਢ ਦਿੰਦੇ ਸੀ।
ਪਿਤਾ ਨੇ। ਅੱਛਾ।
ਉਹਨੇ ਆਖਿਆ ਮੇਰੀ ਕੁੜੀ ਰੁਲੇ ਨਾ, ਬਈ ਇਹਦੇ ਨਾਂ 'ਤੇ ਸਾਰੀ ਜਗ੍ਹਾ ਕਰਾਤੀ ਹੈ ਜੀ।
ਹੂੰ ਹੂੰ ਅੱਛਾ
ਤੇ ਉਦੋਂ ਉਦੋਂ ਮੁੜ ਕੇ ਇਹਨਾਂ ਨੇ ਧੋਖੇ ਨਾਲ ਬਈ ਰਜਾਮੰਦੀ ਨਾਲ ਇਹਨਾਂ ਨੂੰ ਘਰੇ ਆਉਣ ਜਾਣ ਦੇਤਾ ਜੀ, ਬਈ ਤੂੰ ਘਰੇ ਆਇਆ ਜਾਇਆ ਕਰ, ਹਨਾ, ਮਿਲਣ ਵਰਤਨ ਰੱਖੋ।
ਅੱਛਾ ਅੱਛਾ। ਹੂੰ
ਸਾਰੀ ਸਹਿਮਤੀ ਹੈਗੀ ਸੀ। ਜਦੋਂ ਪੈਸਿਆਂ ਦੀ ਗੱਲ ਆਈ ਆ, ਜਦੋਂ ਉਹਨਾਂ ਨੇ ਸਾਈਨ ਸੂਨ ਕਰਾ ਲਏ ਆ, ਹੁਣ ਠੋਕਰਾਂ ਮਾਰਦੇ ਆ ਜੀ, ਘਰੋਂ ਕੱਢ ਦਿੰਦੇ ਆ, ਬਈ ਇੱਥੇ ਤੇਰਾ ਕੁਛ ਨਹੀਂ ਹੈਗਾ।
ਹੂੰ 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 ਅੱਛਾ, ਇਹ ਅੱਛਾ। ਹੂੰ ਅੱਛਾ, ਇਹ ਜਦੋਂ ਵਾਕਿਆ ਸੀਗਾ, ਇਹ ਕਦੋਂ ਦਾ ਵਾਕਿਆ ਹੋਣਾ ਸਾਰਾ?
ਜਿਹੜਾ ਕੁੱਟਮਾਰ ਹੋਈ ਹੈ ਜੀ, ਇਹ ਤਾਂ ਮਗਰਲੇ ਸੰਡੇ ਹੋਈ ਹੈ ਜੀ।
ਅੱਛਾ।
ਪਹਿਲਾਂ ਲੜਾਈ ਝਗੜਾ ਚੱਲਦਾ ਸੀ, ਬੋਲ ਬਲਈਆ ਫੋਨ ਤੇ, ਬਈ ਪੌਨਾ ਪੈਸੇ ਕਰਦਾ। ਸਾਡੇ ਕੋਲੇ ਉਹ ਰਿਕਾਰਡਿੰਗਾਂ ਹੈਗੀਆਂ ਸੀ, ਜਿਹੜੀ ਐਸਐਸਪੀ ਮੈਡਮ ਸੀ, ਸਾਰਿਆਂ ਨੂੰ ਡਿਲੀਟ ਕਰਾ ਦਿੱਤਾ ਡਾਟਾ ਜੀ ਸਾਡਾ।
ਅੱਛਾ, ਨ- ਪੁ- ਪੁਲਿਸ ਵੀ ਸਾਥ ਨਹੀਂ ਦੇ ਰਹੀ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ, ਪੁਲਿਸ ਨਾਲ ਹੀ ਹੈ ਜੀ।
ਉਧਰ ਇਹ ਤੁਹਾਡੇ ਜਿਹੜੇ ਮਿਸਿਸ ਨੇ, ਇਹਨਾਂ ਦਾ ਘਰ ਕਿੱਥੇ ਹੈਗਾ?
ਹਾਂਜੀ। ਇਹਨਾਂ ਦਾ ਭੁੱਲਾ ਰਾਈ ਫਗਵਾੜੇ ਆ ਜੀ।
ਫਗਵਾੜੇ।
ਹਾਂਜੀ।
ਫਗਵਾੜੇ ਤੁਸੀਂ ਇਤਲਾਹ ਦਿੱਤੀ ਪੁਲਿਸ ਨੂੰ?
ਹਾਂਜੀ, ਦਿੱਤੀ ਸੀ ਜੀ।
ਕੀ ਕੀ ਕਹਿੰਦੇ ਕੀ ਉੱਥੇ ਥਾਣੇ ਦੇ ਇੰਚਾਰਜ?
ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਦਰਖਾਸਤ ਦਿੱਤੀ ਸੀ ਬਈ ਸਾਡੇ ਇਹਨੇ ਕੁੱਟਮਾਰ ਹੋਈ ਆ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਹੂੰ। ਤੁਸੀਂ ਤੁਸੀਂ ਹੂੰ ਹੂੰ
ਉਹਨਾਂ ਨੂੰ ਪਾਰਟੀ ਨੂੰ ਬੁਲਾਇਆ ਗਿਆ, ਇੱਧਰੋਂ ਇਹ ਇਕੱਲੇ ਸੀ ਜੀ। ਇਹਨਾਂ ਨੂੰ ਸੈਣ ਸੁਣ ਦਬਕੇ ਦੁਬਕੇ ਮਾਰ ਕੇ ਤੋਰਤਾ ਜੀ।
ਹੂੰ Ludhiana ਦੇ ਕੋਈ ਇੱਥੇ ਕੋਈ ਕੁੱਟਮਾਰ ਹੋਈ, ਕੋਈ ਇੱਦਾਂ ਦਾ ਕੁਝ ਹੋਇਆ ਮਾਮਲਾ?
ਇਹ ਲੁਧਿਆਣੇ ਕੁੱਟ ਮਾਰ ਨਹੀਂ ਹੋਈ, ਪੈਸੇ ਖੋਹ ਕੇ ਧੱਕੇ ਨਾਲ ਲੈ ਕੇ ਗਏ ਜੀ।
ਹੂੰ। ਲੁਧਿਆਣੇ 'ਚ?
ਹਾਂਜੀ।
ਅੱਛਾ, ਤੁਸੀਂ ਉਹਦੀ ਰਿਪੋਰਟ ਲਿਖਾਈ?
ਹਾਂਜੀ, ਉਹਦੀ ਵੀ ਲਿਖਾਈ ਹੈ।
ਕਿਹੜੇ ਥਾਣੇ ਲਿਖਾਈ?
ਇਹ ਚੌਂਕੀ ਲਿਖਾਈ ਹੈ ਜੀ।
ਚੌਂਕੀ ਲਿਖਾਈ ਹੈ। ਕਿ ਕਿੰਨੇ ਕੁ ਮਾਮਲੇ ਦਾ ਅ, ਧੱਕਾ ਹੁੱਕਾ ਮਾਰ ਕੇ ਪੈਸੇ ਖੋਹ ਕੇ ਲੈ ਕੇ ਕਿੰਨੇ ਹੋਏ?
ਪੈਸੇ ਇਦਾਂ ਸੀ ਜੀ, ਕਹਿੰਦੇ ਤੇਰਾ ਇਲਾਜ ਕਰਾ ਦਿੰਦੇ ਆ, ਤੁਸੀਂ ਪੈਸੇ ਕਢਾ ਲਓ।
ਅੱਛਾ, ਇਲਾਜ ਦੇ ਬਹਾਨੇ। ਠੀਕ ਹੈ।
ਹਾਂਜੀ, ਉਹਨਾਂ ਨੇ ਕਹਿੰਦੇ ਚਲੋ ਠੀਕ ਆ, ਮੇਰਾ ਭੈਣ ਭਰਾ ਹੈਗਾ, ਵੀ ਮੇਰੀ ਮਾਂ ਵੀ ਨਾਲ ਹੈਗੀ ਆ, ਸਮਝੌਤਾ ਚੱਲ।
ਹਾਂ।
ਉਹਨਾਂ ਨੇ ਰਲ ਕੇ ਪੈਸੇ ਕਢਾ ਕੇ ਤੇ ਇਹਨਾਂ ਨੂੰ ਕਹਿੰਦੇ ਬਈ, ਉਹਨਾਂ ਨੇ ਗੱਡੀ ਸਟਾਰਟ ਕੀਤੀ, ਇਹਨੂੰ ਧੱਕਾ ਮਾਰ ਕੇ ਸੱਟ ਗਏ, ਪੈਸੇ ਲੈ ਗਏ ਜੀ।
ਹੂੰ। ਅੱਛਾ, ਉਹਦੀ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਉਹਦੇ ਕੋਈ ਸਾਡੇ ਕੋਲੇ ਬੈਂਕ ਦੀ ਸਟੇਟਮੈਂਟ ਹੀ ਹੈ ਜਿਹੜੇ ਕਢਾਏ ਆ ਪੈਸੇ।
ਹੈਗੀ ਹੈ ਬੈਂਕ ਸਟੇਟਮੈਂਟ? ਕਿੱਥੇ ਹੈਗੀ ਹੈ?
ਹਾਂਜੀ, ਬੈਂਕ ਦੀ ਬੈਂਕ ਦੀ ਸਟੇਟਮੈਂਟ ਆਹੀ ਆ ਜੀ, ਪੈਸੇ ਆਏ ਆ ਜੀ ਤੇ ਪੈਸੇ ਕਢਾਏ ਗਏ ਆ ਜੀ।
ਅੱਛਾ, ਇਹ ਬੈਂਕ। ਅੱਛਾ ਅੱਛਾ, ਇਹ ਪੈਸੇ ਆਏ ਹੈ ਕਢਾਏ ਗਏ? ਇਹ ਕਢਾਏ ਗਏ?
ਇਹ ਪੈਸੇ ਇਹ ਪੈਸੇ ਕਢਾ ਅ, ਆਏ ਆ ਜੀ।
ਨਹੀਂ ਨਹੀਂ, ਕਢਾਏ ਯਾਰ ਵੀਰੇ, ਡੈਬਿਟ ਹੋਇਆ ਨਾ?
ਡੈ- ਹਾਂਜੀ ਹਾਂਜੀ, ਸੋਰੀ ਸੋਰੀ ਸੋਰੀ।
ਡੈਬਿਟ ਹੋਇਆ ਨਾ? ਅੱਛਾ, ਇਹ ਤਸਵੀਰ ਹੈ ਜਿੱਥੇ ਕਿ ਰਿਸ਼ਤੇਦਾਰ ਵੀ ਹੁਣ ਸਕੇ ਭਰਾ, ਸਕੇ ਭਰਾ ਨੇ, ਸਕੇ ਭਰਾਵਾਂ ਨੂੰ ਵੀ ਪੈਸੇ ਨਾਲੋਂ ਜ਼ਿਆਦਾ ਅ, ਪਿਆਰ ਹੋ ਗਿਆ।
ਸਕੇ ਭਰਾ ਜੀ।
ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਇਹ ਬੈਂਕ ਦੀ ਸਟੇਟਮੈਂਟ ਹੈ, ਜਿਹੜਾ ਮੈਸੇਜ ਵੱਜਦਾ ਵਾ, ਇਹ ਉਹ ਮੈਸੇਜ ਹੈ ਜਿੱਥੇ ਕਿ ਭੈਣ ਨਹੀਂ ਪਿਆਰੀ, ਮਤਲਬ ਪੈਸੇ ਜ਼ਰੂਰ ਪਿਆਰੇ ਹੋ ਗਏ। ਜਾਇਦਾਦ ਦੇ ਦੇ ਮਾਮਲੇ ਵਿੱਚ ਇੰਨਾ ਕੁ ਭਰਾ ਭੈਣ ਦਾ ਰਿਸ਼ਤਾ ਖੋਖਲਾ ਹੋ ਗਿਆ ਕਿ ਜਾਇਦਾਦ ਖੋਹਣ ਦੇ ਚੱਕਰ ਵਿੱਚ ਕੁੱਟਮਾਰ ਕਰਤੀ ਭੈਣ ਦੇ ਨਾਲ। ਹੋਰ ਕੀ ਹੋਇਆ ਮਾਮਲਾ?
ਹੁਣ ਸਾਨੂੰ ਧਮਕੀਆਂ ਦਿੰਦੇ ਆ ਵੀ ਕਹਿੰਦੇ ਜੀ ਤੁਸੀਂ ਥਾਣੇ ਜਾਓਗੇ, ਕਿੱਥੇ ਮਰਜ਼ੀ ਜਾਓ, ਬਈ ਤੁਹਾਡੇ ਨਾਲ ਅਸੀਂ ਮਾਰ ਦੇਣਾ, ਸਾਨੂੰ ਮਾਰਨ ਦੀਆਂ ਧਮਕੀਆਂ ਮਿਲਦੀਆਂ, ਧਮਕੀਆਂ ਦੇ ਰਹੇ ਆ ਜੀ।
ਹੂੰ ਹੂੰ। ਧਮਕੀਆਂ ਦੇ ਰਹੇ ਤੁਹਾਨੂੰ? ਅੱਛਾ, ਤੁਸੀਂ ਤੁਸੀਂ ਇਹ ਤੁਸੀਂ ਲੁਧਿਆਣੇ ਦੇ ਆਪਣੇ ਆਸ-ਪਾਸ ਦੇ ਪੁਲਿਸ ਸਟੇਸ਼ਨ ਦੇ ਵਿੱਚ ਇਹ ਦੱਸਿਆ ਤੁਸੀਂ?
ਸਾਡੇ ਕੋਲ ਵਿਦ ਪ੍ਰੂਫ ਹੈਗਾ ਜੀ ਉਹਦਾ। ਹਾਂਜੀ, ਦੱਸਿਆ ਜੀ।
ਕੀ ਕਹਿੰਦੇ ਜੀ?
ਉਹ ਕਹਿੰਦੇ ਕੋਈ ਗੱਲ ਨਹੀਂ, ਕਾਰਵਾਈ ਕਰਾਂਗੇ ਜੀ।
ਅੱਛਾ, ਕਿੰਨੇ ਮਤਲਬ ਕਿ ਮੈਡੀਕਲ ਤੁਸੀਂ ਇੱਥੇ ਸਿਵਲ ਹਸਪਤਾਲ ਆਏ ਹੋ, ਇਲਾਜ ਲੂਜ ਕਰਾਉਣ ਆਏ ਕੋਈ?
ਬਸ ਇੰਨਾ ਕਹਿ ਕੇ ਸ- ਭੇਜ ਦਿੰਦੇ ਆ ਜੀ। ਹਾਂਜੀ। ਨਹੀਂ, ਕੁੱਟ ਮਾਰਦੀ ਅਸੀਂ ਮੈਡੀਕਲ ਕਰਾਉਣ ਆਏ ਸੀ।
ਅੱਛਾ।
ਇਹਨਾਂ ਨੇ ਨਾ ਕੀ ਆ ਸੋਮਵਾਰ ਪਰਚੀ ਕੱਟਤੀ ਜੀ, ਮੈਡੀਕਲ ਇਹਨਾਂ ਨੇ ਕੀਤਾ ਨਹੀਂ।
ਹੂੰ।
ਮੰਗਲਵਾਰ ਛੁੱਟੀ ਆ ਗਈ, ਬੁੱਧਵਾਰ ਇਹਨਾਂ ਨੇ ਦਾਖਲ ਕਰ ਲਿਆ ਜੀ।
ਹੂੰ। ਅੱਛਾ, ਮਤਲਬ ਮਤਲਬ ਕਿ ਜੇ
ਮਤਲਬ ਇਹ ਇਹਨਾਂ ਵੱਲੋਂ ਵੀ ਨਹੀਂ ਕੋਈ ਕਾਰਵਾਈ ਹੋਈ ਬਈ ਸਾਨੂੰ ਪੱਕੀ।
ਨਹੀਂ ਨਹੀਂ, ਚਲੋ ਇਹ ਤਾਂ ਮੈਡੀਕਲ ਕਰਕੇ ਰਿਪੋਰਟ ਅੱਗੇ ਭੇਜਣਗੇ, ਉਹ ਤਾਂ ਠੀਕ ਹੈ, ਪਰ ਸਵੈਲਿੰਗ ਵਗੈਰਾ ਜਾਂ ਕੋਈ ਏਦਾਂ ਕੁੱਟਮਾਰ ਵਗੈਰਾ ਤਾਂ ਨਹੀਂ ਹੋਈ?
ਹਾਂਜੀ।
ਜ਼ਿਆਦਾ ਕੁੱਟਮਾਰ ਤਾਂ ਨਹੀਂ ਹੋਈ?
ਨਹੀਂ, ਕੁੱਟ ਮਾਰ ਤਾਂ ਜ਼ਿਆਦਾ ਪੇਟ 'ਚ ਲੱਤਾਂ ਮਾਰੀਆਂ ਗਈਆਂ, ਛਾਤੀ ਤੇ ਮਾਰੇ ਗਏ ਆ ਜੀ।
ਅੱਛਾ
ਬਾਹਾਂ ਲੱਤਾਂ ਬਾਹਾਂ ਸਾਰੀਆਂ ਸੁੱਜੀਆਂ ਪਈਆਂ ਜੀ।
ਅੱਛਾ, ਉਹਦੀ ਕੋਈ ਰਿਪੋਰਟ ਹੈਗੀ, ਮੈਡੀਕਲ ਰਿਪੋਰਟ?
ਨਹੀਂ, ਇਹਨਾਂ ਨੇ ਕੋਈ ਨਹੀਂ ਦਿੱਤੀ ਹਜੇ, ਆਹੀ ਰਿਪੋਰਟਾਂ ਦਿੱਤੀਆਂ ਜੀ ਜਿਹੜੀਆਂ ਜਿਹੜੀਆਂ ਦਿੱਤੀਆਂ ਹੋਈਆਂ।
ਇੱਥੇ ਦਿਖਾਈਓ ਕਿਹੜੀ ਰਿਪੋਰਟਾਂ ਨੇ।
ਜਿਹੜੀਆਂ ਸਾਡੇ ਕੋਲੇ ਰਿਪੋਰਟਾਂ ਨਾ, ਆਹੀ ਆ ਬਸ।
ਅੱਛਾ
ਇਹਨਾਂ ਨੇ ਜਿਹੜੇ ਕੀਤਾ ਟ੍ਰੀਟਮੈਂਟ ਕੀਤਾ ਜੀ।
ਅੱਛਾ, ਇਹ ਟ੍ਰੀਟਮੈਂਟ ਕੀਤਾ ਹੈ।
ਹੁਣ ਇਹਨਾਂ ਨੇ ਰੈਫਰ ਕਰਤਾ ਜੀ, ਤੁਸੀਂ ਚੰਡੀਗੜ੍ਹ ਲੈ ਜਾਓ ਜੀ।
ਅੱਛਾ ਜੀ।
ਇਹਦੀ ਹਾਲ ਹਾਲਤ
ਹੂੰ, ਠੀਕ ਹੈ। ਕਿੰਨੀ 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 ਹਾਲਾਤ ਗੰਭੀਰ ਹਾਲਾਤ ਨੇ?
ਹਾਲਾਤ ਜੀ ਬਾਹਲੇ ਮਾੜੇ ਆ ਜੀ।
ਬੜੇ ਮਾੜੇ।
ਹਾਂਜੀ, ਤੁਰਿਆ ਵੀ ਨਹੀਂ ਜਾਂਦਾ ਜੀ।
ਠੀਕ ਹੈ। ਓਕੇ, ਤੇ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ ਇੱਥੇ Ludhiana ਦੀ?
ਨਹੀਂ ਨਹੀਂ, ਕੋਈ ਨਹੀਂ ਕਾਰਵਾਈ ਕਿਸੇ ਵੱਲੋਂ ਨਹੀਂ ਜੀ।
ਤਾਜਪੁਰ ਰੋਡ ਚੌਂਕੀ?
ਹਾਂਜੀ ਹਾਂਜੀ ਹਾਂਜੀ, ਸੱਤ ਨੰਬਰ ਜੀ।
ਠੀਕ ਹੈ, ਤਾਂ ਬਿਲਕੁਲ ਸੱਤ ਨੰਬਰ ਥਾਣਾ ਪੈਂਦਾ, ਸੱਤ ਨੰਬਰ ਥਾਣੇ ਦੇ ਅਧੀਨ ਇਹ ਮਾਮਲਾ ਜਿਹੜੇ ਕੀ ਹੈ ਸਾਹਮਣੇ ਆਇਆ, ਜਿੱਥੇ ਕਿ ਇੱਕ ਭਰਾ ਦੇ ਵੱਲੋਂ ਭੈਣ ਤੇ ਜਿਹੜੇ ਕਿ ਅਤਿਆਚਾਰ ਕੀਤਾ ਜਾਂਦਾ ਹੈ। ਜਾਇਦਾਦ ਖੋਹਣ ਦਾ ਮਾਮਲਾ ਸਾਹਮਣੇ ਆਇਆ, ਧੋਖਾਧੜੀ ਖੋਹਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਪੈਸੇ ਜਿਹੜੇ ਕੀ ਹੈ ਧੋਖਾਧੜੀ ਨਾਲ ਕਰਕੇ ਕਿਹਾ ਗਿਆ ਸੀ ਭਰਾ ਦੇ ਵੱਲੋਂ ਕਿ ਮੈਂ ਤੇਰਾ ਇਲਾਜ ਵਧੀਆ ਤਰੀਕੇ ਦੇ ਨਾਲ ਕਰਾਉਣਾ ਤੇ ਮੈਨੂੰ ਇਸ ਪੇਪਰ ਤੇ ਸਾਈਨ ਕਰ ਦੇ, ਇਸ ਇੱਕ O T P ਜਾਂ ਕੁਝ ਇੱਦਾਂ ਦਾ ਵੀ ਮਾਮਲਾ ਹੋਣਾ, ਉਹਨੇ ਦਿੱਤਾ ਤੇ ਪੈਸੇ ਸਾਰੇ ਬਾਹਰ ਕਢਵਾ ਕੇ ਆਪਣੇ ਵਾਪਸ ਸ਼ਹਿਰ ਚਲਾ ਗਿਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਸ਼ Ludhiana ਦੇ ਵਿੱਚ ਅੱਜ ਕੱਲ੍ਹ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਕਿਉਂਕਿ ਭਰਾ ਨੇ ਹੀ ਭੈਣ ਦੇ ਉੱਤੇ ਅਤਿਆਚਾਰ ਕੀਤਾ, ਫਿਰ ਉਸ ਤੋਂ ਬਾਅਦ ਸਾਰੀ ਜਾਇਦਾਦ ਹੜਪ ਲਈ, ਉਸ ਤੋਂ ਬਾਅਦ ਧਮਕੀਆਂ ਦਿੰਦਾ ਹੋਇਆ ਨਜ਼ਰ ਆ ਰਿਹਾ ਵਾ। ਇੱਕ ਭਰਾ ਧਮਕੀਆਂ ਦਿੰਦਾ ਹੋਇਆ ਨਜ਼ਰ ਆ ਰਿਹਾ, ਪੁਲਿਸ ਪ੍ਰਸ਼ਾਸਨ ਚੁੱਪ ਬੈਠਾ ਹੈ, ਅੱਖਾਂ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਬੈਠਾ ਹੈ। ਦੇਖ ਸਕਦੇ ਹੋ ਗਰੀਬ ਵਿਅਕਤੀ ਨੇ ਕੋਈ ਕਾਰਵਾਈ ਨਹੀਂ ਕਰ ਰਿਹਾ ਇਹਨਾਂ ਤੇ, ਇਹਨਾਂ ਦੀ ਕੋਈ ਹੈਲਪ ਸਹਾਇਤਾ ਨਹੀਂ ਕਰ ਰਿਹਾ। ਆਖਰਕਾਰ ਪੁਲਿਸ ਤੇ ਫਿਰ ਨਿਸ਼- ਅ, ਸਵਾਲ ਨਿਸ਼ਾਨ ਖੜੇ ਹੋ ਰਹੇ, ਕਿਉਂ ਨਹੀਂ ਪੁਲਿਸ ਕਾਰਵਾਈ ਕਰ ਰਿਹਾ? ਅਗਰ ਅਤਿਆਚਾਰ ਹੋਇਆ ਤੇ ਉਹਦੀ ਜਾਂਚ ਕੀਤੀ ਜਾਵੇ, ਜਾਂਚ ਕਰਕੇ ਪੂਰਾ ਹੱਲ ਮਸਲੇ ਦਾ ਹੱਲ ਕੀਤਾ ਜਾਵੇ, ਦੋਨਾਂ ਪਾਰਟੀਆਂ ਨੂੰ ਬਿਠਾਇਆ ਜਾਵੇ, ਪਰ ਨਹੀਂ, ਪੁਲਿਸ ਪ੍ਰਸ਼ਾਸਨ ਲਗਾਤਾਰ ਚੁੱਪੀ ਸਾਂਧੀ ਹੋਈ ਬੈਠਾ ਹੋਇਆ ਵਾ। ਦੇਖਣਾ ਹੋਏਗਾ ਕਿ
ਹੈਲੋ,
ਏਐਸਆਈ ਦਨੀਸ਼ ਜੀ ਗੱਲ ਕਰ ਰਹੇ ਇੰਚਾਰਜ ਸਾਹਿਬ?
ਹਾਂਜੀ, ਦੱਸੋ।
ਹਾਂਜੀ, ਯੁਵਮ ਬੇਰੀ ਗੱਲ ਕਰ ਰਿਹਾ ਸੀਗਾ, ਜਰਨਲਿਸਟ।
ਹਾਂਜੀ।
ਜਰਨਲਿਸਟ ਗੱਲ ਕਰ ਰਿਹਾ ਸੀ ਸਰ, ਯੁਵਮ ਬੇਰੀ।
ਹਾਂਜੀ, ਬੋਲੋ।
ਹਾਂਜੀ, ਇੱਕ ਤੁਹਾਡੇ ਧਿਆਨ 'ਚ ਮਾਮਲਾ ਹੋਣਾ ਆ ਆਰਤੀ ਨਾਮ ਦੀ ਮਹਿਲਾ ਦਾ, ਕਿ ਕਾਫੀ ਕੁੱਟਮਾਰ ਕਰਕੇ ਆ ਪੈਸੇ ਦੀ ਧੋਖਾਧੜੀ ਦਾ।
ਕੁੱਟ ਕੁੱਟਮਾਰ ਦਾ ਪਤਾ ਸਰ ਤੁਹਾਡੇ ਤੋਂ ਲੱਗ ਰਿਹਾ ਜੀ।
ਅੱਛਾ ਜੀ, ਇਹ ਮਾਮਲਾ ਦੱਸ ਸਕਦੇ ਹੋ ਹੈ ਕਿ ਇਹ ਤੁਹਾਡੇ ਤੁਹਾਡੇ ਕੋਲ ਕਿੰਨੀ ਕੁ ਕੰਪਲੇਂਟ ਦਿੱਤੀਆਂ ਨੇ?
ਉਹਨਾਂ ਨੇ ਕੋਈ ਕੋਈ ਮੇਰੇ ਕੋਲ ਇੱਕ ਰਿਟਨ ਕੰਪਲੇਂਟ ਆਈ ਸੀਗੀ, ਜਿਹਦੇ ਵਿੱਚ ਉਹਨੇ ਐਂ ਕਿਹਾ ਸੀ ਮੇਰਾ ਪ੍ਰਾਪਰਟੀ ਡਿਸਪਿਊਟ ਹੈ ਆਪਣੇ ਬ੍ਰਦਰ ਦੇ ਨਾਲ।
ਓਕੇ।
ਅਤੇ ਮਾਨਯੋਗ ਕਮਿਸ਼ਨਰ ਸਾਹਿਬ ਦਾ ਹੁਕਮ ਹੈ ਵੀ ਪ੍ਰਾਪਰਟੀ ਡਿਸਪਿਊਟ ਨਾਲ ਆਪਾਂ ਜਿਹੜੀ ਦਰਖਾਸਤਾਂ ਨੂੰ ਟੈਕਲ ਨਹੀਂ ਕਰਨੀਆਂ ਹੈਗੀਆਂ ਅਤੇ ਉਹ ਕੋਰਟ ਦਾ ਮੈਟਰ ਹੈ।
ਓਕੇ ਓਕੇ ਠੀਕ ਹੈ ਜੀ। ਤੇ ਇਹ ਕੋਈ ਪੈਸੇ ਪੂਸੇ ਦਾ ਕਹਿੰਦੇ ਕਿ ਇੱਥੇ ਆ ਕੇ?
ਉਹ ਮੈਨੂੰ ਉਹਦੇ ਬਾਰੇ ਜਦੋਂ ਪ੍ਰਾਪਰਟੀ ਡਿਸਪਿਊਟ ਹੈ ਜੀ, ਉਹਨਾਂ ਨੇ ਸੇਲ ਕਰਕੇ ਪ੍ਰਾਪਰਟੀ ਅਤੇ ਇਹਨੂੰ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇਣਾ ਸੀ।
ਓਕੇ ਜੀ।
ਫਿਰ ਇਹ ਕਹਿੰਦੀ ਹੈ ਵੀ ਮੇਰਾ ਹੱਕ ਬਣਦਾ ਸੀ। ਹੁਣ ਬਣਦਾ ਸੀ, ਨਹੀਂ ਬਣਦਾ ਸੀ, that depends upon court. Court will decide what to do, not to do.
Okay okay Okay.
ਉਹ ਕੋਰਟ ਕੋਰਟ ਦੇ ਉੱਪਰ ਡਿਪੈਂਡ ਕਰਦਾ ਹੈ।
ਚਲੋ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।